ਹਾਂਜੀ, ਅੱਜ ਤਰੀਕ ਹੈ 17 ਅਕਤੂਬਰ, ਦਿਨ ਜੁਮਾ ਤੇ 2025 ਸਾਲ। ਆਹ ਜ਼ਹਿਰ ਉਵੇਂ ਹੀ ਵਗ ਰਿਹਾ। ਕਿੱਥੇ ਗਿਆ ਵੀ ਆਪਣੇ ਬਲਬੀਰ ਸਿੰਘ ਸੀਚੇਵਾਲ? ਕਹਿੰਦੇ ਪਿੱਛੋਂ ਸਾਫ਼ ਕਰਦਾ ਤੁਰਿਆ ਆਉਂਦਾ। ਆਹ ਜ਼ਹਿਰ ਉਹ ਜਾ ਕੇ ਬੁੱਢੇ ਦਰਿਆ ਡਿੱਗਣਾ, ਬੁੱਢਾ ਦਰਿਆ ਜਾ ਕੇ ਡਿੱਗਣਾ ਸਤਲੁਜ 'ਚ। ਤੇ ਉੱਥੋਂ ਗਾਹਾਂ ਤੁਹਾਨੂੰ ਪਤਾ ਹੀ ਕਿੱਥੋਂ ਕਿੱਥੋਂ ਤੱਕ ਪਹੁੰਚਦੀ ਹੈ ਜ਼ਹਿਰ, ਤੁਹਾਡੇ ਘਰਾਂ ਤੱਕ, ਤੁਹਾਡੇ ਜਵਾਕਾਂ ਤੱਕ, ਤੁਹਾਡੀਆਂ ਨਸਲਾਂ ਨੂੰ ਖਤਮ ਕਰਨ ਦੇ ਲਈ। ਦੂਜੀ ਸਭ ਤੋਂ ਜਿਹੜੀ ਹੈਰਾਨੀ ਵਾਲੀ ਗੱਲ ਆ ਤੁਹਾਨੂੰ ਦੱਸਦਾ, ਦੋ ਕੇਸ ਚੱਲਦੇ ਆ ਬਾਈ ਇਸ ਵੇਲੇ ਐਨਜੀਟੀ ਦੇ ਵਿੱਚ ਤੇ ਜਿਹੜੀ ਜ਼ਿਲ੍ਹਾ ਅਦਾਲਤ ਆ ਉੱਥੇ ਇਹਨਾਂ ਦੇ ਖਿਲਾਫ। ਐਨਜੀਟੀ ਦੇ ਵਿੱਚ ਜਾਣਬੁੱਝ ਕੇ ਪੇਸ਼ ਨਹੀਂ ਹੋ ਰਹੇ, ਜਾ ਨਹੀਂ ਰਹੇ, ਤੇ ਜ਼ਿਲ੍ਹਾ ਅਦਾਲਤ ਦੇ ਵਿੱਚ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਵੀ ਇਹਨਾਂ ਨੂੰ ਬਚਾਉਣਾ ਕਿਵੇਂ ਆ। ਉਹ ਕਿਵੇਂ? ਕਦੇ ਇਹਨਾਂ ਦਾ ਵਕੀਲ ਨਹੀਂ ਪੇਸ਼ ਹੁੰਦਾ, ਕਦੇ ਸੰਮਣ ਨਹੀਂ ਤਮੀਲ ਹੁੰਦੇ, ਕਦੇ ਐਡਰੈਸ ਨਹੀਂ ਬੰਦਿਆਂ ਦੇ ਲੱਭਦੇ, ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ, ਕਦੇ 2 ਮਹੀਨੇ ਦੀ ਤਰੀਕ, 4 ਮਹੀਨੇ ਦੀ ਤਰੀਕ, ਜਾਣੀ ਹਰ ਹੀਲੇ ਕਿਸੇ ਵੀ ਤਰੀਕੇ ਨਾਲ ਇਹਨਾਂ ਜਿਹੜਾ ਡਾਈਂਗ ਇੰਡਸਟਰੀਆਂ ਵਾਲੇ ਆ ਜਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਵਾਲੇ ਆ, ਇਹਨਾਂ ਨੂੰ ਬਚਾਉਣ ਲਈ ਸਾਰਾ ਜ਼ੋਰ ਇਸ ਵੇਲੇ ਐਨਜੀਟੀ ਦੇ ਵਿੱਚ ਤੇ ਜਿਹੜੀ ਜ਼ਿਲ੍ਹਾ ਅਦਾਲਤ, ਦੋ ਥਾਈਂ ਇਹਨਾਂ ਦੇ ਖਿਲਾਫ ਜਿਹੜਾ ਕੇਸ ਚੱਲ ਰਿਹਾ, ਇਹਨਾਂ ਨੂੰ ਬਚਾਉਣ ਦੇ ਉੱਤੇ ਪੂਰਾ ਜ਼ੋਰ ਲੱਗਿਆ ਪਿਆ ਸਰਕਾਰ ਦਾ। ਇੱਕ ਪਾਸੇ ਐਨਜੀਟੀ ਦੇ ਸਾਫ਼ ਆਰਡਰ ਹੈ ਵੀ ਇਹ ਜਿਹੜਾ ਜ਼ਹਿਰ ਹੈ ਇਹਨੂੰ ਤੁਰੰਤ ਰੋਕਿਆ ਜਾਵੇ, ਇਹ ਦਰਿਆ 'ਚ ਤੁਸੀਂ ਨਹੀਂ ਪਾ ਸਕਦੇ। ਦੂਜੇ ਪਾਸੇ ਸ਼ਰੇਆਮ ਆ ਦੇਖ ਲਓ, ਅੱਜ ਮੈਂ 17 ਅਕਤੂਬਰ 2025 ਨੂੰ ਦਿਖਾ ਰਿਹਾ, ਆਹ ਗੰਦਗੀ, ਆਹ ਜ਼ਹਿਰ ਉਵੇਂ ਹੀ ਲੋਕਾਂ ਦੇ, ਕਿਵੇਂ ਲੋਕਾਂ ਦੀਆਂ ਜ਼ਿੰਦਗੀਆਂ, ਨਸਲਾਂ ਬਰਬਾਦ ਕਰ ਰਹੀ ਹੈ। ਸੋ ਬੜਾ ਰੌਲਾ ਪਾਉਂਦੇ ਸੀਗੇ ਕਿ ਸੀਚੇਵਾਲ ਸਾਹਿਬ ਲੱਗ ਗਏ ਜੀ, ਕੀ ਕਰਤਾ? ਆਹ ਜਾਲੀਆਂ ਲਾ ਕੇ ਤੁਰ ਗਿਆ ਆਲੇ ਦੁਆਲੇ। ਆਹ ਲੈ, ਆਹ ਕੁਛ ਹੈ, ਜਾਲੀਆਂ ਲਾਤੀਆਂ, ਵਿੱਚ ਜੇਸੀਬੀ ਮਾਰਤੀ। ਆਹ ਗੰਦਗੀ ਨੂੰ ਕੌਣ ਸਾਫ਼ ਕਰੂ? ਆਹ ਕੈਮੀਕਲ ਨੂੰ ਕੌਣ ਸਾਫ਼ ਕਰੂ? ਜਿਹੜਾ ਕੈਮੀਕਲ ਨਸਲਾਂ ਖਾ ਰਿਹਾ, ਜਵਾਨੀਆਂ ਖਾ ਰਿਹਾ, ਜ਼ਿੰਦਗੀਆਂ ਖਾ ਗਿਆ ਲੋਕਾਂ ਦੀਆਂ, ਉਹ ਰਾਜਸਥਾਨ ਤੱਕ ਦੇ ਲੋਕਾਂ ਦੀਆਂ, ਉਹਨੂੰ ਕੌਣ ਸਾਫ਼ ਕਰੂਗਾ? ਹੋ ਗਏ ਡਰਾਮੇ ਪੂਰੇ। ਕਿੱਥੇ ਗਏ ਬਾਬਾ ਜੀ ਹੁਣ? ਕਿੱਥੇ ਗਈਆਂ ਸਰਕਾਰਾਂ? ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਆਪਣੀਆਂ ਨਸਲਾਂ ਬਚਾਉਣੀਆਂ, ਗੰਦਗੀ ਰੋਕ ਲਓ, ਜ਼ਹਿਰਾਂ ਰੋਕ ਲਓ, ਉੱਠ ਖੜੋ ਇਹਦੀ ਖਾਤਰ, ਬੋਲ ਪੋ। ਨਹੀਂ ਹਸਪਤਾਲ ਭਰੇ ਪਏ ਆ, ਕੁੱਲ ਬੱਚਾ, ਬਜ਼ੁਰਗ, ਨੌਜਵਾਨ, ਹਰ ਇੱਕ ਬੰਦਾ ਬਿਮਾਰ ਹੋਇਆ ਪਿਆ। ਬੱਚੇ ਪੈਦਾ ਕਰਨ ਨੂੰ, ਬੱਚੇ ਸਾਡੇ ਪੈਦਾ ਹੋਣੋਂ ਹਟ ਗਏ, ਜ਼ਹਿਰਾਂ ਪੀ ਕੇ ਬੱਚੇ ਪੈਦਾ ਹੋਣਗੇ। ਤਾਂ ਅਸੀਂ ਸੈਂਟਰਾਂ 'ਚ ਜਾਣ ਲੱਗੇ, ਟੀਕੇ ਨਾਲ ਜਵਾਕ ਲੈਣ ਲੱਗ ਗਏ। ਆਹ ਹਾਲਾਤ ਦਿਖਾ ਦੇ, ਖੜਿਆ ਨਹੀਂ ਜਾਂਦਾ ਤੇ ਖੜ ਕੇ, ਮੈਂ ਕਹਿੰਦਾ 5 ਮਿੰਟ ਖੜਨਾ ਔਖਾ, ਇੰਨੀ ਜ਼ਹਿਰ ਚੋਂ ਹਵਾ ਚੜ੍ਹਦੀ ਹੈ, ਗੈਸ ਚੜ੍ਹਦੀ ਹੈ, ਤੇ ਇਹ ਅਸੀਂ ਪੀ ਰਹੇ ਹਾਂ ਬਾਈ, ਆਹ ਗੰਦਗੀ ਜ਼ਹਿਰ ਪੀ ਰਹੇ ਹਾਂ ਅਸੀਂ।